ਅਕਾਲੀ ਸਿਆਸਤ ਦਾ ਇੱਕ ਬਹੁਤ ਵੱਡਾ ਪਿੱਲਰ ਸੀ, ਥੰਮ੍ਹ ਸੀ, ਦਰਖਤ ਸੀ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜਾ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਆਪਣੀ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦਿਆਂ ਸੰਸਾਰ ਤੋਂ ਅਲਵਿਦਾ ਲੈ ਗਏ ਨੇ। ਔਰ ਮੈਂ ਸਮਝਦਾ ਕਿ ਜਿਹੜੀ ਪੰਥਕ ਪੋਲਿਟਿਕਸ ਹੈ, ਅਕਾਲੀ ਸਿਆਸਤ ਹੈ, ਉਹਨੂੰ ਸਮਝਣ ਵਾਲਿਆਂ ਦੇ ਵਿੱਚੋਂ ਇੱਕ ਸੀ ਔਰ ਅਕਾਲੀ ਪੋਲਿਟਿਕਸ ਨੂੰ ਔਰ ਅਕਾਲੀ ਸਿਆਸਤ ਨੂੰ ਹੰਢਾਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹ ਹੌਲੀ ਹੌਲੀ ਦਿਨ ਬ ਦਿਨ ਸੰਸਾਰ ਤੋਂ ਨਦਾਰਦ ਹੁੰਦੀ ਜਾ ਰਹੀ ਹੈ। ਔਰ ਜਿਹੜੀ ਸਾਡੀ ਅਜੋਕੀ ਨੌਜਵਾਨ ਪੀੜ੍ਹੀ ਹੈ, ਇਹ ਸਿੱਖ ਸਿਆਸਤ ਤੋਂ ਜਿਹੜੀ ਹੈ ਉਹ ਕੋਰੀ ਹੈ। ਅੱਜ ਲੋੜ ਹੈ, ਜ਼ਰੂਰਤ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਸਿੱਖ ਸਿਆਸਤ, ਸਿੱਖ ਪੋਲਿਟਿਕਸ ਦਾ ਹਿੱਸਾ ਬਣੇ ਔਰ ਇਹਨੂੰ ਸਮਝਣ ਦਾ ਯਤਨ ਕਰੇ।
ਗਿਆਨੀ ਜੀ, ਕਿਵੇਂ ਦੇਖਦੇ ਹੋ ਅੱਜ ਦੇ ਹਾਲਾਤਾਂ ਦੇ ਵਿੱਚ, ਜਿਸ ਤਰ੍ਹਾਂ ਦੇ ਹਾਲਾਤ ਨੇ ਪੰਥ ਦੇ, ਤੇ ਇਹੋ ਜਿਹੇ ਲੀਡਰ ਦਾ ਚਲਿਆ ਜਾਣਾ ਕਿੰਨਾ ਲੱਗਦਾ ਹੈਗਾ?
ਬੜਾ ਵੱਡਾ ਘਾਟਾ ਪੈਂਦਾ ਜੀ, ਜਦੋਂ ਪੰਥਕ ਸਿਆਸਤ ਨੂੰ ਸਮਝਣ ਵਾਲੇ, ਪੰਥਕ ਸਿਆਸਤ ਨੂੰ ਹੰਢਾਉਣ ਵਾਲੇ, ਪੰਥਕ ਸਿਆਸਤ ਨੂੰ ਨੀਝ ਲਾ ਕੇ ਅੱਖੀਓਂ ਦੇਖਣ ਵਾਲੇ ਤੁਰ ਜਾਣ ਤੇ ਘਾਟਾ ਪੈਂਦਾ ਜੀ।
ਢੀਂਡਸਾ ਸਾਹਿਬ ਸੁਲਝਦਾਰ ਸੀ, ਸੁਲਝਾਉਂਦੇ ਸੀ ਕਾਫੀ ਮਸਲੇ, ਹੁਣ ਨਹੀਂ ਰਹੇ। ਲੱਗਦਾ ਵੀ ਪਾਰਟੀ ਨੂੰ ਵੱਡੇ ਘਾਟੇ ਪੈ ਸਕਦੇ।
ਉਹਨਾਂ ਦੀ ਦਿਲੀ ਇੱਛਾ ਇਹੋ ਸੀ, ਮੈਂ ਉਹਨਾਂ ਦੇ ਚਲਾਣੇ ਤੋਂ 5-7 ਦਿਨ ਪਹਿਲਾਂ ਉਹਨਾਂ ਨੂੰ ਮਿਲ ਕੇ ਆਇਆ ਸੀ। ਉਹਨਾਂ ਦੀ ਦਿਲੀ ਇੱਛਾ ਇਹ ਸੀ ਕਿ ਅਕਾਲੀ ਜਿਹੜੀ ਹੈ ਸਿਆਸਤ ਜਾਂ ਅਕਾਲੀ ਪਾਰਟੀ ਜਿਹੜੀ ਹੈ, ਉਹ Punjab ਦੇ ਵਿੱਚ ਮਜ਼ਬੂਤ ਰਹਿਣੀ ਚਾਹੀਦੀ ਹੈ। ਔਰ ਉਹਨਾਂ ਦੇ ਅੰਦਰ ਇੱਕ ਦਰਦ ਸੀ ਅਕਾਲੀ ਪਾਰਟੀ ਨੂੰ ਲੈ ਕੇ, ਔਰ ਮੈਨੂੰ ਲੱਗਦਾ ਕਿ ਉਹ ਆਪਣਾ ਦਰਦ ਵਿੱਚੇ ਲੈ ਕੇ ਚੱਲੇ।
ਆਖਰੀ ਮੁਲਾਕਾਤ ਤੁਹਾਡੀ,
ਐਮਰਜੈਂਸੀ ਦੇ ਦੌਰਾਨ ਉਹਨਾਂ ਨੇ ਜੇਲ੍ਹਾਂ ਵੀ ਕੱਟੀਆਂ, ਧਰਮ ਯੁੱਧ ਮੋਰਚੇ 'ਚ ਵੀ ਜੇਲ੍ਹ ਕੱਟੀ Punjab ਦੀ ਚੜ੍ਹਦੀ ਦੀ ਕਲਾ ਦੇ ਲਈ, Punjab ਦੇ ਵੱਧ ਅਧਿਕਾਰਾਂ ਦੇ ਲਈ। ਅੱਜ ਬਹੁਤ ਘੱਟ ਲੀਡਰ ਰਹਿ ਗਏ ਜਿਹੜੇ Punjab ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ।
ਲੀਡਰ ਖਤਮ ਹੀ ਹੋ ਚੱਲੇ ਆ ਜੀ, ਰਹਿ ਕਿੱਥੇ ਗਏ ਆ? ਜਿਹੜੇ Punjab ਲਈ, ਪੰਜਾਬੀਅਤ ਲਈ, ਪੰਥ ਲਈ ਜੂਝਣ ਵਾਲੇ, ਪੰਥ ਦੀ ਗੱਲ ਕਰਨ ਵਾਲੇ, ਉਹ ਤਾਂ ਮੁੱਕਦੇ ਜਾ ਰਹੇ ਆ। ਹੁਣ ਤਾਂ ਸਵਾਰਥੀ ਜਿਹੜੀ ਹੈ, ਸਵਾਰਥਪੁਣਾ ਜਿਹੜਾ ਉਹ ਭਾਰੂ ਹੁੰਦਾ ਜਾ ਰਿਹਾ ਜੀ ਪੋਲਿਟਿਕਸ ਦੇ ਉੱਤੇ।
ਆਖਰੀ ਮੁਲਾਕਾਤ ਤੁਹਾਡੀ ਕੋਈ ਕਦੋਂ ਹੋਈ ਸੀ? ਕੀ ਗੱਲਬਾਤ ਹੋਈ?
ਮੇਰੀ 10 ਕੁ ਦਿਨ ਪਹਿਲਾਂ ਮੁਲਾਕਾਤ ਹੋਈ ਸੀ ਔਰ ਉਹਨਾਂ ਨੇ ਬੜਾ ਇਹ ਇੱਛਾ ਜ਼ਾਹਰ ਕੀਤੀ ਸੀ ਕਿ ਪੰਥਕ ਪੋਲਿਟਿਕਸ, ਅਕਾਲੀ ਸਿਆਸਤ ਜਿਹੜੀ ਨਿਰੋਲ Punjab ਦੀਆਂ ਹੱਕਾਂ ਦੀ ਗੱਲ ਕਰ ਸਕੇ, Punjab ਦੀਆਂ ਮੰਗਾਂ ਦੀ ਗੱਲ ਕਰ ਸਕੇ ਔਰ Punjab ਦੇ ਵਿੱਚ ਜੋ ਕ੍ਰਾਈਸਿਸ ਹੈ, ਫਾਈਨੈਂਸ਼ੀਅਲੀ ਕ੍ਰਾਈਸਿਸ ਹੈ, ਬੌਧਿਕ ਕ੍ਰਾਈਸਿਸ ਹੈ, ਇਸ ਚੋਂ ਉਭਾਰ ਸਕੇ ਜਿਹੜੀ ਪਾਰਟੀ, ਉਹ ਪਾਰਟੀ ਆ ਅਕਾਲੀ ਦਲ, ਤੇ ਉਹਦਾ ਮਜ਼ਬੂਤ ਰਹਿਣਾ ਜਿਹੜਾ ਸੰਸਾਰ ਦੇ ਉੱਤੇ, ਧਰਤੀ ਦੇ ਉੱਤੇ, Punjab ਦੇ ਵਿੱਚ ਬਹੁਤ ਜ਼ਰੂਰੀ ਹੈ। ਇਹ ਉਹਨਾਂ ਦੇ ਅੰਦਰ ਪੀੜ ਮੈਂ ਦੇਖੀ ਸੀ ਜੀ।
ਜਥੇਦਾਰ ਸਾਹਿਬ, ਤੁਸੀਂ ਕਿਹਾ ਵੀ ਢੀਂਡਸਾ ਸਾਹਿਬ ਨਾਲ ਹੋਈ ਮੁਲਾਕਾਤ, ਦੋਨਾਂ ਧੜਿਆਂ ਦੇ ਕਿਸੇ ਇੱਕ ਪਲੇਟਫਾਰਮ ਤੇ ਲਿਆਉਣ ਬਾਰੇ ਵੀ ਕੋਈ ਚਰਚਾ ਹੋਈ ਸੀ ਢੀਂਡਸਾ ਸਾਹਿਬ ਨਾਲ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਲੇਕਿਨ ਉਹਨਾਂ ਨੇ ਅਕਾਲੀ ਦਲ ਦੀ ਮਜ਼ਬੂਤੀ ਦੀ ਇੱਛਾ ਜ਼ਰੂਰ ਜ਼ਾਹਰ ਕੀਤੀ।
ਜਥੇਦਾਰ ਸਾਹਿਬ, ਪੀਲੀਭੀਤ ਦੇ ਵਿੱਚ ਸਿੱਖਾਂ ਦਾ ਧਰਮ ਪਰਿਵਰਤਨ ਸਿਖਰਾਂ ਤੇ ਚੱਲ ਰਿਹਾ, ਮੈਂ ਜਾ ਕੇ ਆਇਆ ਹੁਣ, ਇਹ ਬਹੁਤ ਤਰਸਯੋਗ ਹਾਲਤ ਦੇ ਵਿੱਚ ਉੱਥੇ ਸਿੱਖ ਜ਼ਿੰਦਗੀ ਬਤੀਤ ਕਰ ਰਹੇ ਨੇ। 3000 ਸਿੱਖ ਜਿਹੜੇ ਈਸਾਈ ਬਣ ਗਏ ਨੇ, ਲਾਲਚ ਦਿੱਤਾ ਜਾ ਰਿਹਾ ਉਹਨਾਂ ਨੂੰ।
ਬਿਲਕੁਲ। ਸਾਡੀਆਂ ਸੰਸਥਾਵਾਂ ਇਸ ਪ੍ਰਤੀ ਸੁਹਿਰਦ ਵੀ ਨੇ ਔਰ ਹੋਰ ਜ਼ਿਆਦਾ ਸੁਹਿਰਦਤਾ ਦਿਖਾਉਣ ਦੀ ਲੋੜ ਹੈ ਜੀ।
ਜੀ ਢੀਂਡਸਾ ਸਾਹਿਬ ਨੇ।